हालेलुया। यीशु मसीह के नाम की। ਅਸੀਂ ਦੁਆ ਕਰਕੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇ ਕੇ ਜਿਹੜੀ ਪਰਮੇਸ਼ਰ ਦੀ ਜੋ ਕਿ ਚਰਨੀ ਆ, ਉਹਨੂੰ ਅਸੀਂ ਲੈ ਕੇ ਅਸੀਂ ਪਰਮੇਸ਼ਰ ਦੇ ਘਰ ਵਿੱਚ ਲੈ ਕੇ ਜਾਣਾ ਆਪਣੇ ਘਰ ਦੇ ਵਿੱਚੋਂ। ਔਰ ਦੁਆ ਅਸੀਂ ਪਾਸਟਰ ਦੇਵ ਜੀ ਨਾਲ ਮਿਲ ਕੇ ਕਰਾਂਗੇ, ਉਹਨਾਂ ਦੇ ਨਾਲ ਉਹਨਾਂ ਦੇ ਮਿਸਿਸ ਬੂਆ ਸ਼੍ਰੀਮਤੀ ਭੀਲੋ ਜੀ, ਦੁਆ ਕਰਾਂਗੇ ਅਸੀਂ।
ਚਲੋ।
ਹਾਲੇਲੂਇਆ। ਅੱਜ ਅਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਜੋ ਕਿ ਪਰਮੇਸ਼ਰ ਦੇ ਨਾਮ ਦੀ ਚਰਨੀ
ਯਿਸੂ ਤੇਰੇ ਆਉਣ ਦੀਆਂ ਧੁੰਮਾਂ ਪੈ ਗਈਆਂ ਚਾਰ ਚੁਫੇਰੇ।
ਪਾਪੀਆਂ ਮਨਾਈਆਂ ਤੇਰੇ, ਪਾਪੀਆਂ ਮਨਾਈਆਂ ਖੁਸ਼ੀਆਂ।
ਪਾਪੀਆਂ ਮਨਾਈਆਂ ਖੁਸ਼ੀਆਂ, ਜਿਹੜੇ ਵਿੱਚ ਸੀ ਗੁਨਾਹ ਦੇ ਘੇਰੇ।
ਅਰੇ
ਸ਼ੁਕਰ ਮਨਾਵਾਂ ਲੱਖ ਵਾਰੀ, ਅਰਸ਼ਾਂ ਤੋਂ ਆਉਣ ਵਾਲਿਆ।
ਤੇਰਾ ਸ਼ੁਕਰ ਮਨਾਵਾਂ ਲੱਖ ਵਾਰੀ, ਅਰਸ਼ਾਂ ਤੋਂ ਆਉਣ ਵਾਲਿਆ।
ਤੇਰਾ ਸ਼ੁਕਰ ਮਨਾਵਾਂ ਲੱਖ ਵਾਰੀ, ਅਰਸ਼ਾਂ ਤੋਂ ਆਉਣ ਵਾਲਿਆ।
ਹੈਰੋਦੇਸ ਬਾਦਸ਼ਾਹ ਨੇ ਵੇਖੋ, ਨੇ ਵੇਖੋ, ਕਿੱਡਾ ਸੀ ਹੈ ਜ਼ੁਲਮ ਕਮਾਇਆ।
ਹੈਰੋਦੇਸ ਬਾਦਸ਼ਾਹ ਨੇ ਵੇਖੋ, ਕਿੱਡਾ ਸਾਰਾ ਜ਼ੁਲਮ ਕਮਾਇਆ।
ਦੇਸ਼ ਦਿਆਂ ਬੱਚਿਆਂ ਨੂੰ ਵੇਖੋ, ਉਸਨੇ ਸੀ ਕਤਲ ਕਰਾਇਆ।
ਦੇਸ਼ ਦਿਆਂ ਬੱਚਿਆਂ ਨੂੰ ਵੇਖੋ, ਉਸਨੇ ਹੈ ਕਤਲ ਕਰਾਇਆ।
ਦੇਸ਼ ਦਿਆਂ ਬੱਚਿਆਂ ਨੂੰ ਵੇਖੋ, ਉਸਨੇ ਹੈ ਕਤਲ ਕਰਾਇਆ।
ਦੇਸ਼ ਦਿਆਂ ਬੱਚਿਆਂ ਨੂੰ ਵੇਖੋ, ਉਸਨੇ ਹੈ ਕਤਲ ਕਰਾਇਆ।
ਅਰਸ਼ਾਂ ਤੋਂ ਆਉਣ ਵਾਲਿਆ, ਮੈਂ ਤੇਰਾ ਸ਼ੁਕਰ ਮਨਾਵਾਂ ਲੱਖ ਵਾਰੀ।
ਅਰਸ਼ਾਂ ਤੋਂ ਆਉਣ ਵਾਲਿਆ, ਤੇਰਾ ਸ਼ੁਕਰ।
ਜੀ ਸਰ, ਜੋ ਅੱਜ ਪਨਿਆੜ ਪਿੰਡ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਕੱਢੀ ਗਈ ਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਭ ਤੋਂ ਪਹਿਲਾਂ ਆਪਣੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਮੇਰਾ ਨਾਮ ਪ੍ਰਦੀਪ ਕੁਮਾਰ, ਮੈਂ ਪਿੰਡ ਹੋਲੀ ਸਪਿਰਿਟ ਚਰਚ ਦਾ ਜੋ ਕਿ ਪ੍ਰਧਾਨ ਆ ਪਿੰਡ ਪਨਿਆੜ ਤੋਂ। ਔਰ ਇਹ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ, ਇੱਕ ਸੰਦੇਸ਼ ਆ। ਇਹ ਪਿੰਡ ਵਾਸੀਆਂ ਨੂੰ ਸੰਦੇਸ਼ ਦਿੱਤਾ ਕਿ ਪਿਆਰ ਭਾਵ ਨਾਲ ਅਸੀਂ ਜਿਹੜਾ ਕ੍ਰਿਸਮਸ ਮਨਾਉਂਦੇ ਆ, 25 ਦਸੰਬਰ ਨੂੰ ਜਿਹੜਾ ਆਲ ਵਰਲਡ ਦੁਨੀਆ ਮਨਾਉਂਦੀ ਆ, ਪਰਮੇਸ਼ਰ ਦੇ ਜਨਮ ਦਿਹਾੜੇ ਨੂੰ ਮਨਾਇਆ ਜਾਂਦਾ। ਉਹਦੇ ਵਿੱਚ ਅਸੀਂ ਜੋ ਕਿ ਕਈ ਪਾਸਟਰ, ਸਾਡੇ ਪਾਸਟਰ ਸਾਹਿਬਾਨ ਨੇ ਕਈ ਕੁਛ ਦਾਨ ਕਰਦੇ ਨੇ, ਕਿਉਂਕਿ ਗਰੀਬਾਂ ਹਲਕਾ, ਗਰੀਬਾਂ ਲੋਕਾਂ ਨੂੰ ਦਾਨ ਕਰਦੇ ਨੇ, ਜਿਵੇਂ ਕਿ ਕੋਈ ਵਿਧਵਾ ਔਰਤਾਂ ਨੂੰ ਕੰਬਲ ਦਾਨ ਕਰਦੇ ਨੇ ਜਾਂ ਕੱਪੜੇ ਦਾਨ ਕਰਦੇ ਨੇ। ਇਹ ਵੀ ਚੀਜ਼ਾਂ ਮਤਲਬ ਲੋਕ ਭਲਾਈ ਦੇ ਵੀ ਸਾਡੇ ਪਾਸਵਾਨ ਕੰਮ ਕਰਦੇ ਨੇ। ਮੈਂ ਇਹੋ ਕਹਿਣਾ ਚਾਹੁੰਦਾ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਸਮੁੱਚੀ ਟੀਮ ਨੂੰ, ਆਪਣੇ ਸਮੁੱਚੀ ਪਿੰਡ ਨੂੰ ਤੇ ਆਪਣੇ ਮੁਹੱਲਾ ਵਾਸੀਆਂ ਨੂੰ ਵੀ ਅਸੀਂ ਚੰਗੇ ਢੰਗ ਨਾਲ ਅਸੀਂ ਕ੍ਰਿਸਮਸ ਨੂੰ ਮਨਾਈਏ, ਕਿਉਂਕਿ ਇਹ ਇੱਕ ਸਾਡਾ ਜਿਹੜਾ ਮੁਕਤੀਦਾਤਾ ਪੈਦਾ ਹੋਇਆ, ਉਹ ਪਰਮੇਸ਼ਰ ਸਾਡਾ, ਸਾਨੂੰ ਹਰ ਇੱਕ ਬਰਕਤ ਦੇਣ ਵਾਲਾ ਪਰਮੇਸ਼ਰ। ਅਸੀਂ ਮੰਨੀਏ ਸਹੀ ਪਰਮੇਸ਼ਰ ਨੂੰ, ਚਰਚ ਵਿੱਚ ਜਾ ਕੇ ਅਸੀਂ ਦੇਖੀਏ ਸਹੀ ਕਿ ਪਰਮੇਸ਼ਰ ਨੂੰ ਅਜ਼ਮਾ ਕੇ ਤੇ ਦੇਖੀਏ ਕਿ ਪਰਮੇਸ਼ਰ ਨੂੰ ਜਦੋਂ ਮੰਨਾਂਗੇ, ਸਹੀ ਢੰਗ ਨਾਲ ਮੰਨਾਂਗੇ ਤੇ ਪਰਮੇਸ਼ਰ ਬਰਕਤ ਦਿੰਦਾ ਹੈ। ਸਾਡੇ ਪਾਸਬਾਨ ਸਾਹਿਬਾਂ ਨੇ 10 ਸਾਲ ਮਿਹਨਤ ਕੀਤੀ ਤੇ ਫਿਰ ਜਾ ਕੇ ਬਰਕਤਾਂ ਮਿਲੀਆਂ। ਅੱਜ ਲੋਕ ਕਹਿੰਦੇ ਨੇ ਕਿ ਸਾਨੂੰ ਬਰਕਤ ਮਿਲੇ, ਇੱਕ ਦਿਨ ਚੱਲ ਜਾਂਦੇ, ਦੋ ਦਿਨ ਚੱਲ ਜਾਂਦੇ ਆ, ਪਰ ਨਹੀਂ। ਹਾਂ, ਜਿਵੇਂ ਬਾਈਬਲ 'ਚ ਲਿਖਿਆ, ਹੰਨਾ ਨੇ ਆਪਣੇ ਸਵਾਰਥ ਵਾਸਤੇ ਮੰਗਦੀ ਸੀ, ਪਰ ਰੱਬ ਨੇ ਉਹਦੀ ਦੁਆ ਨੂੰ ਨਹੀਂ ਸੁਣਿਆ। ਜਦੋਂ ਉਹਨੇ ਪਰਮੇਸ਼ਰ ਦੇ ਨਾਲ ਇੱਕ ਸੁਖਨਾ ਸੁੱਖੀ, ਪਰਮੇਸ਼ਰ ਦੇ ਘਰ ਵਿੱਚ ਸੁਖਨਾ ਸੁੱਖੀ ਕਿ ਜੇ ਤੂੰ ਮੈਨੂੰ ਪੁੱਤਰ ਦੇਂਗਾ ਤੇ ਮੈਂ ਤੈਨੂੰ ਕੀ ਕਰ ਦਿਆਂਗੀ, ਤੇਰੇ ਚਰਚ ਦੇ ਵਿੱਚ ਦਾਨ ਕਰ ਦਿਆਂਗੀ। ਉਸੇ ਤਰ੍ਹਾਂ ਸਾਨੂੰ ਵੀ ਅੱਜ ਇਹੋ ਚੀਜ਼ਾਂ ਕਰਨੀਆਂ ਚਾਹੀਦੀਆਂ। ਅਸੀਂ ਚਰਚ ਵਿੱਚ ਜਾਂਦੇ ਆ, ਰੱਬ ਦੇ ਘਰ ਵਿੱਚ ਸੁਖਨਾ ਸੁੱਖਣੀ ਚਾਹੀਦੀ ਆ, ਜੇ ਪਰਮੇਸ਼ਰ ਸਾਨੂੰ ਬਰਕਤ ਦੇ ਤੇ ਅਸੀਂ ਰੱਬ ਦੇ ਲੇਖੇ ਲਾਵਾਂਗੇ। ਹਾਲੇਲੂਇਆ। ਇਹੋ ਕੁਛ ਕਹਿੰਦਾ ਹੈ ਮੈਂ ਇਹਦੇ ਵਿੱਚ ਜੋ ਮੇਰੇ ਪ੍ਰਧਾਨ ਸਾਹਿਬ, ਲੀਗਲ ਐਕਸ਼ਨ ਕਮੇਟੀ ਦੇ ਮੇਰੇ ਪਾਸਬਾਨ ਸਾਰੇ ਜਿੰਨੇ ਵੀ ਆਏ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਉਹ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਆਮੀਨ।
ਹਾਂਜੀ।
ਮੇਰਾ ਨਾਮ ਲੱਕੀ ਨਾਹਰ, ਕ੍ਰਿਸਚੀਅਨ ਲੀਗਲ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ। ਅੱਜ ਜੋ ਪਿੰਡ ਪਨਿਆੜ ਦੇ ਵਿੱਚ ਡਾਕਟਰ ਪ੍ਰਦੀਪ ਦੀ ਅਗਵਾਈ ਹੇਠ ਇਹ ਸ਼ੋਭਾ ਯਾਤਰਾ ਕੱਢੀ ਗਈ ਆ, ਇਹ ਬੜੀ ਸ਼ਾਂਤੀਮਈ ਪੂਰਵਕ ਨਾਲ ਇਹ ਸ਼ੋਭਾ ਯਾਤਰਾ ਕੱਢੀ ਗਈ ਆ। ਇਸ ਵਿੱਚ ਸਭ ਨੂੰ ਇਹੋ ਹੀ ਮੈਸੇਜ ਦਿੱਤਾ ਜਾਂਦਾ ਆ ਕਿ ਜਿਹੜਾ ਪ੍ਰਭੂ ਯੀਸ਼ੂ ਮਸੀਹ ਨੇ ਜਨਮ ਲਿਆ ਆ, ਉਹ ਕ੍ਰਿਸਚਨ ਭਾਈਚਾਰੇ ਨਹੀਂ ਲਿਆ, ਸਾਡੇ ਸਿੱਖ ਭਾਈਚਾਰੇ ਲਈ, ਹਿੰਦੂ ਭਾਈਚਾਰੇ ਲਈ, ਬਾਲਮੀਕ ਭਾਈਚਾਰੇ ਲਈ, ਮਜ਼੍ਹਬੀ ਸਿੰਘ ਭਾਈਚਾਰੇ, ਹਰ ਇੱਕ ਕੌਮ ਲਈ ਪ੍ਰਭੂ ਯੀਸ਼ੂ ਮਸੀਹ ਨੇ ਜਨਮ ਲਿਆ ਆ। ਉਹਦੀਆਂ ਬਾਹਾਂ ਖੁੱਲ੍ਹੀਆਂ, ਉਹ ਕੋਈ ਵੀ ਚਰਚ 'ਚ ਆ ਸਕਦਾ, ਸਭ ਨੂੰ ਖੁੱਲ੍ਹਾ ਸੱਦਾ ਆ। ਇਸ ਵਾਸਤੇ ਮੈਂ ਸਭ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਨੂੰ, ਪੰਜਾਬ ਨੂੰ, ਪੂਰੇ ਇੰਡੀਆ 'ਚ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਮੈਂ ਬ੍ਰਦਰ ਪ੍ਰਦੀਪ ਦਾ ਔਰ ਆਪਣੇ ਭਾਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਪਿੰਡ 'ਚ ਬਹੁਤ ਵਧੀਆ ਕੰਮ ਕੀਤਾ। ਜੇ ਇਸ ਸ਼ੋਭਾ ਯਾਤਰਾ ਦਾ ਇੱਕ ਹੋਰ ਮਕਸਦ ਹੈ ਕਿ ਅਸੀਂ ਸਿਰਫ 25 ਦਸੰਬਰ ਨੂੰ ਹੀ ਪ੍ਰਭੂ ਨੂੰ ਨਾ ਅਪਣਾਈਏ, ਬਲਕਿ ਅਸੀਂ ਖੁਦਾ ਦੇ ਅੱਗੇ ਆਪਣੇ ਪਾਪਾਂ ਨੂੰ ਪਸ਼ਚਾਤਾਪ ਕਰੀਏ, ਆਪਣੇ ਬੁਰੇ ਕੰਮਾਂ ਨੂੰ ਛੱਡੀਏ ਤੇ ਪਰਮੇਸ਼ਵਰ ਦੀ ਮਹਿਮਾ ਕਰੀਏ। ਸਾਰਿਆਂ ਨੂੰ ਮੇਰਾ ਇਹੋ ਹੀ ਸੰਦੇਸ਼ ਹੈ ਕਿ ਪਿਆਰ ਦੇ ਨਾਲ, ਅਗਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਅਗਰ ਮੇਰੇ ਮੂੰਹ ਤੇ ਕੋਈ ਇੱਕ ਥੱਪੜ ਮਾਰਦਾ ਤਾਂ ਮੈਂ ਦੂਜੀ ਗੱਲ੍ਹ ਵੀ ਉਹਦੇ ਅੱਗੇ ਕਰ ਦਿੰਦਾ। ਔਰ ਅਸੀਂ ਵੀ ਇਹੋ ਚਾਹੁੰਦੇ ਕਿ ਖੁਦਾ ਪ੍ਰਭੂ ਯਿਸੂ ਮਸੀਹ ਦੇ ਜਿੰਨੇ ਵੀ ਬੱਚੇ ਆ, ਲੜਾਈ ਝਗੜੇ ਨੂੰ ਛੱਡ ਕੇ, ਬੁਰੇ ਨਸ਼ਿਆਂ ਨੂੰ ਛੱਡ ਕੇ ਔਰ ਇਸ ਪ੍ਰਭੂ ਦੀ ਲੀਕ ਦੇ ਪਿੱਛੇ ਚੱਲਣ ਤੇ ਤਾਂ ਕਿ ਉਹ ਵੀ ਆਪਣੇ ਆਪ ਨੂੰ ਖੁਦਾ ਨਾਲ ਸਾਂਝਾ ਕਰਨ ਔਰ ਲੋਕਾਂ ਨੂੰ ਇਹੋ ਗਵਾਹੀ ਦੇਣ ਕਿ ਪ੍ਰਭੂ ਸਾਡਾ ਹਰ ਇੱਕ ਕੁਝ ਕਰ ਸਕਦਾ। ਹਾਲੇਲੂਇਆ।
ਹਾਂਜੀ।
ਹਾਂਜੀ ਬੱਚੇ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਮਾਈਕਲ ਹੈ ਜੀ। ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਡੇ ਪ੍ਰਧਾਨ ਜੀ ਪ੍ਰਦੀਪ ਜੀ ਦੀ ਅਗਵਾਈ ਦੇ ਵਿੱਚ ਜੋ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਇੱਕ ਮੇਲ ਮਿਲਾਪ ਦਾ ਸੰਦੇਸ਼ ਹੈ ਔਰ ਆਪਾਂ ਮਿਲ ਕੇ ਰਹੀਏ। ਸਾਰੇ ਧਰਮ, ਸਾਰੀਆਂ ਜਾਤੀਆਂ ਦੇ ਲਈ ਪਰਮੇਸ਼ਵਰ ਆਏ ਨੇ, ਨਾ ਕਿ ਕਿਸੇ ਇੱਕ ਧਰਮ ਦੇ ਲਈ। ਸਾਰਿਆਂ ਨੂੰ ਜੈ।
ਹਾਂਜੀ।
ਸੋ ਮੇਰਾ ਨਾਮ ਕੁਲਦੀਪ ਸਿੰਘ, ਮੈਂ legal action committee Punjab state incharge. ਸੋ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਪ੍ਰਦੀਪ ਜੀ ਦਾ, ਪਾਸਟਰ ਜਿੰਦਰ ਜੀ ਦਾ, ਪਾਸਟਰ ਦੇਵ ਜੀ ਦਾ, ਜਿਨ੍ਹਾਂ ਨੇ ਪਿੰਡ ਪਨਿਆੜ ਦੇ ਵਿੱਚ ਸਾਡੀ ਟੀਮ ਨੂੰ ਇਨਵਾਈਟ ਕੀਤਾ ਔਰ ਅੱਜ ਦੀ ਸ਼ੋਭਾ ਯਾਤਰਾ ਵਿੱਚ ਸਾਰੇ ਭੈਣ ਭਰਾਵਾਂ ਨੂੰ ਇਕੱਠਿਆਂ ਕਰਕੇ ਇੱਕ ਪਿਆਰ ਦਾ ਸੰਦੇਸ਼ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦਾ ਆਏ ਕਲੀਸਿਆ ਦਾ, ਆਏ ਪਿੰਡ ਪਨਿਆੜ ਦੇ ਵਾਸੀਆਂ ਦਾ, ਸਾਡੀ ਲੀਗਲ ਐਕਸ਼ਨ ਕਮੇਟੀ ਨੂੰ ਮਾਨਸਾ ਦਾ। ਔਰ ਮੇਰਾ ਸੰਦੇਸ਼ ਇਹੀ ਰਹੇਗਾ ਕਿ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਵੱਸਦੇ ਭੈਣ ਭਰਾ ਨੇ, ਸ਼ਾਂਤੀ ਮਾਹੌਲ ਦੇ ਨਾਲ ਜੀਉਣ ਔਰ ਜੀਉਣ ਦੇਣ। ਸੋ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਪੂਰੀ ਲੀਗਲ ਐਕਸ਼ਨ ਕਮੇਟੀ ਟੀਮ ਵੱਲੋਂ ਕ੍ਰਿਸਮਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੀ ਟੀਮ ਵੱਲੋਂ। ਆਉਣ ਵਾਲੇ ਨਵੇਂ ਸਾਲ ਦੇ ਵਿੱਚ ਤਾਂ ਉਹ ਖੁਸ਼ੀਆਂ ਵਾਲਾ ਸਾਰਾ ਤਿਉਹਾਰ ਜੋ ਮਨਾ ਰਹੇ ਨੇ, ਉਹਨਾਂ ਨਵੇਂ ਸਾਲ ਦੇ ਵਿੱਚ ਵੀ ਇੱਦਾਂ ਚੱਲਦਾ ਰਹੇ। ਹੈਪੀ ਨਿਊ ਈਅਰ ਪੂਰੇ ਵਸਦੇ ਦੇਸ਼ ਵਿਦੇਸ਼ ਵਿੱਚ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਪੂਰੀ ਲੀਗਲ ਐਕਸ਼ਨ ਟੀਮ ਵੱਲੋਂ। ਧੰਨਵਾਦ।
ਛੇੜ ਕੋਈ, ਛੇੜ ਕੋਈ, ਛੇੜ ਕੋਈ ਗੀਤ ਖੁਦਾਵੰਦ ਦਾ।
ਇਹ ਸੰਦੇਸ਼ ਲੈ ਕੇ ਆਈ ਆ ਕਿ 25 ਦਸੰਬਰ ਨੂੰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਜੋ ਕਿ ਆਲ ਵਰਲਡ ਮਨਾਇਆ ਜਾ ਰਿਹਾ ਹੈ। ਇਹ ਜਿਹੜੀ ਸ਼ੋਭਾ ਯਾਤਰਾ ਅੱਜ ਪਿੰਡ ਪਨਿਆੜ ਦੇ ਵਿੱਚ ਹੋਲੀ ਸਪਿਰਿਟ ਚਰਚ ਵੱਲੋਂ ਕੱਢੀ ਜਾ ਰਹੀ ਹੈ, ਇਹ ਸੰਦੇਸ਼ ਹੈ ਕਿ 25 ਦਸੰਬਰ ਨੂੰ ਆਲ ਵਰਲਡ ਜੋ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅਸੀਂ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਰਲ ਮਿਲ ਕੇ ਪ੍ਰਭੂ ਯਿਸੂ ਮਸੀਹ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋ। ਸਾਡੇ ਵਿੱਚ ਬਹੁਤ ਸਤਿਕਾਰਯੋਗ ਸਾਡੇ ਪਾਸਟਰ ਚੰਨਾ ਮਸੀਹ ਜੀ ਵੀ ਆਏ ਨੇ, ਜਿਹੜੇ ਵੀ ਤਲਵੰਡੀ ਤੋਂ ਨੇ, ਉਹਨਾਂ ਨੂੰ ਅਸੀਂ ਪਵਿੱਤਰ ਸ਼ਾਸਤਰ ਵਿੱਚੋਂ ਦੇਖਾਂਗੇ।
ਸਾਰੇ ਦੇਸ਼ ਵਿੱਚ ਸ਼ਾਂਤੀ ਲਿਆਂਦੀ ਹੈ, ਬੜੇ ਖੁੱਲ੍ਹਾ ਹੀ ਰਾਹ ਰੱਖਿਆ ਹੈ।
ਨੂੰ ਖੂਬ ਤਰੀਕੇ ਨਾਲ ਕਰਿਆ ਕਰ ਤੇ ਮਜ਼ੇ ਤਰੀਕੇ ਨਾਲ ਵੀ ਵੱਡੀਆਂ ਵੱਡੀਆਂ ਆਸ਼ੀਸ਼ਾਂ ਮਿਲਣਗੀਆਂ। ਹਾਲੇਲੂਇਆ। ਉਹ ਦੋ ਸ਼ਬਦ ਬੋਲਣਗੇ, ਉਸ ਤੋਂ ਬਾਅਦ ਲੱਕੀ ਜੀ ਬੋਲਣਗੇ, ਉਸ ਨਾਲ ਸਨਮਾਨਿਤ ਕਰਨਗੇ। ਹਾਲੇਲੂਇਆ, ਹਾਲੇਲੂਇਆ।